ਸਰ ਮੇਰਾ ਨਾਮ ਗੁਪਤ ਸਿੰਘ ਹੈ ਮੈਂ ਬਾਅਦਵੀਂ ਕਲਾਸ ਦਾ ਵਿਦਿਆਰਥੀ ਹਾਂ ਤੇ ਮੇਰਾ ਉਮਰ 18 ਸਾਲ ਹੈ ਸਰ ਮਿੱਟੀ ਦੇ ਨਾਲ ਮੈਂ ਪੋਟ ਬਣਾ ਲੈਣਾ ਫਲਾਵਰ ਪੋਟ ਬਣਾ ਲੈਣਾ ਤੇ ਮੁਰਕੇ ਬਣਾ ਲੈਣਾ ਤੇ ਹੋਰ ਵੀ ਬਹੁਤ ਕੁਝ ਬਣਾ ਲੈਣਾ ਬਟਾ ਅਗਲੇ ਦੇਖਣਾ ਪੈਂਦਾ ਕਿ ਮਾਡੇ ਵਿੱਚ ਸਰ ਕੋਈ ਵੀ ਪਿਕਚਰ ਜਾਂ ਫੋਟੋ ਆ ਜਾਂਦੀ ਏ ਤੇ ਐਂਟਿਕ ਚੀਜ਼ਾਂ ਜਾਂਦੀ ਤੇ ਮੈਂ ਸੋਚਦਾ ਕਿ ਮਿੱਟੀ ਤੋਂ ਜੇ ਮੈਂ ਬਣਾ ਸਕਦਾ ਤਾਂ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਸਰੇ ਚਿਕਨੀ ਮਿੱਟੀ ਹੁੰਦੀ ਏ ਇਹ ਢੇਲਿਆਂ ਦੇ ਰੂਪ ਵਿੱਚ ਹੁੰਦੀ ਏ ਤੇ ਇਹਨਾਂ ਨੂੰ ਪਹਿਲਾਂ ਤੋੜ ਕੇ ਛਾਨ ਕੇ ਤੇ ਗੁੰਨਣਾ ਪੈਂਦਾ ਸ਼ੌਕ ਦਾ ਪਿਆਰ ਕਿੰਨਾ ਟਾਈਮ ਲੱਗਦਾ ਸਰ ਬਚਪਨ ਵਿੱਚ ਛੋਟੇ ਛੋਟੇ ਖਡੋਨੇ ਬਣਾਉਣ ਦੇ ਨਾਲ ਮੈਨੂੰ ਸ਼ੌਂਕ ਪਿਆ ਫਿਰ ਮੈਂ ਹੌਲੀ ਹੌਲੀ ਸੋਚਿਆ ਕਿ ਇਹ ਖੇਡ ਨੂੰ ਇੱਕ ਕਲਾ ਦਾ ਰੂਪ ਦੇ ਦਿੱਤਾ ਜਾਵੇ ਬੀਟੂ ਦੇਖਿਆ ਡਿਸਪੋਜ਼ਲ ਜਿੰਗਾਂ ਕੋਈ ਜੜੀਆਂ ਵੇਚੀ ਜਾਂਦਾ ਕੋਈ ਹੱਥੀਂ ਪਿਆ ਮਾਰੋ ਕਿਸ ਤਰ੍ਹਾਂ ਲੱਗ ਜਾਂਦਾ ਵੀ ਇਹਨਾਂ ਨਾਲ ਸਰ ਬਹੁਤ ਸਾਰੇ ਟਿਸ਼ੂ ਪੇਪਰ ਜਾਂ ਵੇਸਟ ਪੇਪਰ ਜਿਹੜੇ ਹੁੰਦੇ ਉਹਨਾਂ ਨੂੰ ਗਲਨ ਚ ਬਹੁਤ ਟਾਈਮ ਲੱਗਦਾ ਹੈ ਮੈਂ ਸੋਚਿਆ ਕਿ ਇਹਨਾਂ ਦਾ ਜੇ ਕੋਈ ਰੀਸਾਈਕਲ ਹੋ ਸਕਦਾ ਤੇ ਮੈਂ ਕਰਾਂ ਇਸ ਕਰਕੇ ਮੈਂ ਕਲਰ ਕਰਕੇ ਤੇ ਫਲਾਵਰ ਬਣਾਣਾ ਕਿੱਥੋਂ ਬਿਲੋਂਗ ਕਰਦੇ ਹੋ ਪਰਿਵਾਰ ਚ ਕੌਣ-ਕੌਣ ਹੁੰਦਾ ਪਰਵਾਸ ਸਰ ਮੈਂ ਨਾਗਪੁਰ ਤੋਂ ਬਿਲੋਂਗ ਕਰਦਾ ਤੇ ਮੇਰੇ ਪਰਿਵਾਰ ਚ ਮੇਰੇ ਮੰਮੀ ਪਾਪਾ ਮੇਰੀ ਛੋਟੀ ਭੈਣ ਤੇ ਮੇਰਾ ਵੱਡਾ ਭਰਾ ਸਰ ਹਾਂਜੀ ਮੈਂ ਘਰੇ ਕਰਦਾ ਇਹ ਸ ਟ੍ਰੈਡੀਸ਼ਨਲ ਆਰਟ ਹੈ ਇਹ ਪੱਟ ਚਿੱਤਰ ਹੈ ਤੇ ਗੋਂਡ ਆ ਸਰ ਉਹ ਬੋਸ ਹੈ ਉਹ ਕਦੇ ਹੌਸਲਾ ਬਹੁਤ ਦਿੰਦੇ ਆ ਤੇ ਕੋਈ ਵੀ ਦਿੱਕਤ ਹੁੰਦੀ ਹੈ ਤੇ ਮੇਰਾ ਪੂਰਾ ਪੂਰਾ ਸਾਥ ਦਿੰਦੇ ਆ ਇੱਕ ਚ ਪੀਰੀਅਡ ਦੇ ਬਦਲੇ ਉਹ ਇਸ ਸਮਾਂ ਕਾਫੀ ਬੇਡ ਆ ਹਾਂ ਜੀ ਤੁਹਾਨੂੰ ਕਿੱਦਾਂ ਮੈਨੇਜ ਕਰਨਾ ਸਰ ਮੈਂ ਆਪਣੇ ਪਾਪਾ ਨੂੰ ਕਹਿੰਦਾ ਮੇਰੇ ਪਾਪਾ ਵੀ ਪੂਰਾ ਪੂਰਾ ਸਾਥ ਦਿੰਦੇ ਆ ਤੇ ਕੋਈ ਜ਼ਰੂਰਤ ਹੋਵੇ ਤੇ ਮੈਂ ਸਾਨੂੰ ਵੀ ਕਹਿ ਦੇਣਾ ਕਿ ਮੈਨੂੰ ਪੇਂਡ ਦੀ ਜ਼ਰੂਰਤ ਤੇ ਸਟੱਡੀ ਦੇ ਨਾਲ ਨਾਲ ਇਹਨੂੰ ਕਿੱਦਾਂ ਮੈਨੇਜ ਕਰਦੇ ਟਾਈਮ ਸਰ ਸਟੱਡੀ ਦੇ ਨਾਲ ਨਾਲ ਸਵੇਰੇ ਉੱਠ ਕੇ ਜੋ ਕਿ ਬਹੁਤ ਵਧੀਆ ਟਾਈਮ ਹੁੰਦਾ ਹੈ ਵੜੰਦਾ ਤੇ ਉਹਦੇ ਵਿੱਚ ਮੈਂ ਆਪਣੇ ਸਾਰੇ ਟੈਸਟ ਯਾਦ ਕਰਕੇ ਕੋਈ ਵੀ ਕੰਮ ਰਹਿੰਦਾ ਉਹਨੂੰ ਪੂਰਾ ਕਰਕੇ ਤੇ ਸਕੂਲੇ ਆਉਣ ਤੋਂ ਬਾਅਦ ਸ਼ਾਮ ਨੂੰ ਮੈਂ ਥੋੜਾ ਜਿਹਾ ਟਾਈਮ ਕੱਢ ਕੇ ਆਪਣੀ ਮੂਰਤੀ ਕਲਾ ਨੂੰ ਦੇਣਾ। ਸਰ ਮੈਂ ਆਰਟ ਟੀਚਰ ਬਣਾ ਚਾਹਨਾ ਤਾਂ ਕਿ ਮੈਂ ਇਹ ਕਲਾ ਨੂੰ ਹੋਰ ਅੱਗੇ ਲੈ ਕੇ ਜਾ ਸਕਾਂ। ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ? ਅ ਮੈਂ ਮੈਂ ਫੋਨ ਯੂਜ਼ ਕਰਦਾ ਵਾਂ ਪਰ ਮੈਂ ਜਦਦਰ ਪੜ੍ਹਾਈ ਵਾਸਤੇ ਤੇ ਜਾਂ ਫਿਰ ਇਹ ਚੀਜ਼ਾਂ ਨੂੰ ਸਿੱਖਣ ਵਾਸਤੇ ਯੂਜ਼ ਕਰਦਾ ਤਾਂ ਕਿ ਇਹਨੂੰ ਹੋਰ ਨਿਖਾਰ ਸਕਾਂ। ਮੇਰਾ ਨਾਮ ਡਾਕਟਰ ਸੁਨੀਤਾ ਕੌਸ਼ਲ ਪ੍ਰਿੰਸੀਪਲ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਂਟਰ ਸਕੂਲ ਕਰਦਿਨਾ ਹੈ ਜੀ ਮੈਮ ਇਹ ਅਸਰ ਇਹਦੇ ਹੁਨਰ ਬਾਰੇ ਮੈਨੂੰ ਪਤਾ ਲੱਗਾ ਕਿ ਜਦੋਂ ਸਾਡੇ ਗੁਟੇਕ ਸਰ ਆਰਟ ਐਂਡ ਕ્રાਫਟ ટીਚਰ ਉਹਨਾਂ ਨੇ ਬੱਚੇ ਨੂੰ ਮੇਰੇ ਮੇਰੀ ਇਹਦੀ ਕਲਾ ਕ੍ਰਿਤੀਆਂ ਜਿਹੜੀਆਂ ਮੈਨੂੰ ਦਿਖਾਈਆਂ ਤੇ ਬੱਚੇ ਨੂੰ ਮਿਲਾਇਆ ਤਾਂ ਮੈਨੂੰ ਇਹ ਜਦੋਂ ਇਹਦੀ ਕਲਾ ਕ੍ਰਿਤੀਆਂ ਦੇਖਿਆ ਤਾਂ ਮੈਨੂੰ ਬੜੀ ਹੈਰਾਨਗੀ ਜੀ ਹੋਈ ਕਿ ਇਹ ਬੱਚਾ ਜਿਹੜਾ ਸਾਡੇ ਸਕੂਲ ਦੇ ਵਿੱਚ ਇੰਨਾ ਮਿਹਨਤੀ ਹੈ ਤੇ ਮੈਂ ਇਹ ਬੱਚੇ ਨੂੰ ਕਿਹਾ ਕਿ ਬੇਟੇ ਕਿਸੇ ਵੀ ਤੂੰ ਕਲਾਕ੍ਰਿਤੀਆਂ ਬਣਾ ਜਿਸ ਤਰ੍ਹਾਂ ਦੀ ਵੀ ਤੈਨੂੰ ਫਾਈਨੈਂਸ਼ੀਅਲੀ ਜਾਂ ਕਿਸੇ ਵੀ ਤਰੀਕੇ ਦੀ ਤੈਨੂੰ ਮਦਦ ਦੀ ਜਰੂਰਤ ਹੋਏਗੀ ਮੈਂ ਤੈਨੂੰ ਅੱਗੇ ਲੈ ਕੇ ਜਾਵਾਂਗੇ ਤੇ ਇਹ ਕੋਸ਼ਿਸ਼ ਇਹੀ ਰਹੀ ਹੈ ਕਿ ਬੱਚੇ ਨੇ ਵੱਧ ਤੋਂ ਵੱਧ ਮੇਰੀ ਗੱਲ ਮੰਨ ਕੇ ਵੱਧ ਤੋਂ ਵੱਧ ਜਿਹੜਾ ਹੈ ਇਹ ਕਲਾਕ੍ਰਿਤੀਆਂ ਜਿਹੜੀਆਂ ਬਣਾਈਆਂ ਨੇ ਪੜਾਈ ਵਿੱਚ ਬੱਚਾ ਬਹੁਤ ਜ਼ਿਆਦਾ ਵਧੀਆ ਬਹੁਤ ਸਾਰੇ ਬੱਚੇ ਬਹੁਤ ਜ਼ਿਆਦਾ ਫੋਸਟ ਕਰਦੇ ਆ ਕਿ ਉਹਨੂੰ ਪੜ੍ਹਨ ਬਾਰੇ ਪਰ ਬੱਚਿਆਂ ਦੀ ਮਾਪੇ ਬਰੂਚੀ ਨਹੀਂ ਮਾਪੇ ਫੀਲ ਦਿੰਦੇ ਕੀ ਗੱਲ ਹੈ ਸਰ ਮੈਂ ਮਾਪੇ ਮਾਪੋਂ ਨੂੰ ਇਹੀ ਨਿਵੇਦਨ ਕਰਨਾ ਚਾਹੁੰਦੀ ਆ ਕਿ ਬੱਚੇ ਦੀ ਰੁਚੀ ਨੂੰ ਦੇਖਿਆ ਜਾਏ ਕਿਉਂਕਿ ਜੇ ਬੱਚੇ ਦੀ ਰੁਚੀ ਦੇ ਅਨੁਸਾਰ ਕੰਮ ਕੀਤਾ ਜਾਏਗਾ ਤਾਂ ਬੱਚਾ ਬਹੁਤ ਦੂਰ ਤੱਕ ਜਾ ਸਕਦਾ ਹੈ ਆਪਣੇ ਸੁਪਨੇ ਉਹਨੂੰ ਪੂਰਾ ਕਰ ਸਕਦਾ ਹੈ ਜਿਸਾ ਤੁਸੀਂ ਦੇਖਦੇ ਗੁਰਪ੍ਰੀਤ ਹੈ ਇਹਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਇੱਕ ਅਲੱਗ ਹੁਨਰ ਹੈਗਾ ਇਹ ਕਲਾਕ੍ਰਿਤੀਆਂ ਬਣਾਉਂਦਾ ਤੇ ਦੇਖੋ ਬੱਚਾ ਕਿੱਥੋਂ ਤੱਕ ਜਾ ਰਿਹਾ ਤੁਸੀਂ ਖੁਦ ਹੀ ਦੇਖ ਲਿਆ ਉਹਨੂੰ ਸਰਕਾਰ ਵੱਲੋਂ ਵੀ ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ ਪ੍ਰੋਜੈਕਟ ਕੀਤਾ ਜਾ ਰਿਹਾ ਹੈ ਔਰ ਸਟਾਫ ਨੂੰ ਵੀ ਕੋਲ ਮਿਲਿੰਚ ਕਰਦੇ ਆ ਪੇਰਸ ਨੂੰ ਕਹਿਣਾ ਚਾਹੁੰਦੇ ਹਾਂ ਜਿਹੜਾ ਪ੍ਰਾਈਵੇਟ ਸਕੂਲ ਅਜੇ ਵੀ ਤੁਹਾਡੇ ਜਦੋਂ ਸਰ ਮੈਂ ਪੇਰੈਂਟਸ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਜੋ ਉਹਨਾਂ ਦੇ ਮਨਾਂ ਦੇ ਵਿੱਚ ਪਹਿਲਾਂ ਸਰਕਾਰੀ ਸਕੂਲ ਦੀ ਦਿਖ ਬਣੀ ਹੋਈ ਹੈ ਉਹ ਦਿਖ ਨਹੀਂ ਹੈਗੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਚੁੱਕੀ ਹੈ ਜਿੰਨੀਆਂ ਆਧੁਨਿਕ ਸਹੂਲਤਾਂ ਨੇ ਸਾਰੀਆਂ ਸਕੂਲ ਵਿੱਚ ਮੌਜੂਦ ਹੈ ਤੁਸੀਂ ਦੇਖ ਹੀ ਸਕਦੇ ਹੋ ਤੁਸੀਂ ਸਾਰਾ ਸਕੂਲ ਵਿਜ਼ਿਟ ਕੀਤਾ ਹੈ ਤੁਹਾਨੂੰ ਪਤਾ ਹੈ ਕਿ ਕਿੰਨੇ ਕਿਸ ਤਰ੍ਹਾਂ ਦੀਆਂ ਫੈਸਿਲਿਟੀ ਜਿਹੜੀਆਂ ਸਕੂਲ ਚ ਆਈਆਂ ਨੇ ਫੈਸਿਲਿਟੀ ਜੇ ਮੈਂ ਗਿਣਨ ਲੱਗਾ ਤਾਂ ਬਹੁਤ ਜ਼ਿਆਦਾ ਨੇ ਮੈਂ ਮਾਪਿਆਂ ਕੋ ਇਹ ਹੀ ਨਿਵੇਦਨ ਕਰਾਂਗੀ ਕਿ ਆਪਣੇ ਜੱਦ ਤੱਕ ਬੱਚਿਆਂ ਨੂੰ ਜਿਹੜਾ ਸਕੂਲ ਦੇ ਵਿੱਚ ਦਾਖਲ ਕਰਵਾਉਣਾ ਹੈ ਇਸ ਨਾਲ ਹਲੇ ਕੰਪੀਟੀਸ਼ਨ ਚ ਨਹੀਂ ਇਹਨੂੰ ਭੇਜਿਆ ਕਿਉਂਕਿ ਕਲੀਅਰਨਸ ਸੰਬੰਧਿਤ ਕੰਪੀਟੀਸ਼ਨ ਨਹੀਂ ਹੋਇਆ ਜਦੋਂ ਵੀ ਦੂਸਰੇ ਕੰਪੀਟੀਸ਼ਨ ਚ ਬੱਚੇ ਜਾਂਦੇ ਆ ਪੇਂਟਿੰਗ ਦੇ ਵਿੱਚ ਵੀ ਜਾਂਦੇ ਨੇ ਪਰ ਉਸ ਦੇ ਵਿੱਚ ਪੋਜੀਸ਼ਨਾਂ ਬੱਚੇ ਲੈ ਕੇ ਆਉਂਦੇ ਨੇ ਜਦੋਂ ਵੀ ਇਸ ਨਾਲ ਸੰਬੰਧਿਤ ਜਦੋਂ ਵੀ ਕੰਪੀਟੀਸ਼ਨ ਹੋਏਗਾ ਇਸ ਬੱਚੇ ਨੂੰ ਜ਼ਰੂਰ ਭੇਜਿਆ ਜਾਏਗਾ ਤੇ ਪਰਮਾਤਮਾ ਦੀ ਮਿਹਰ ਇਹ ਤੇ ਪੋਜੀਸ਼ਨ ਵੀ ਜ਼ੂਰ ਲੈ ਕੇ ਜਾਏਗਾ